ਖਬਰ ਲੱਗੀ ਅਖਬਾਰ 'ਚ। ਵਾਰਡ ਆਪਣੀ ਆ, ਤੁਹਾਡੀ ਵੀ ਆ, ਮੇਰੀ ਵੀ ਆ, ਚਲੋ ਕੰਟੈਸਟ ਕਰਨਾ ਗੱਲ ਵੱਖਰੀ ਆ। ਲੋਕਾਂ ਨੂੰ ਤੁਸੀਂ ਇਹ ਦੇਖੋ, ਪੁਲ ਤੋਂ ਲੈ ਕੇ ਅਗਲੇ ਪੁਲ ਤੱਕ ਕੋਈ ਪਿਛਲੇ 3 ਸਾਲ 'ਚ ਸਫਾਈ ਨਹੀਂ ਸੀ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਸੀ ਇਹ ਗੱਲ।
ਫਿਰ ਇਹ ਮੇਰੇ ਵੀਰ ਨੇ ਸੰਜੀਵ ਕੁੰਦਰਾ, ਔਰ ਕੁਦਰਤੀ ਦੇਖੋ, ਇੱਕ ਆਪਾਂ ਗੱਲ ਕਰਕੇ ਗਏ ਆ ਜੀ ਵੀ ਮੇਰੇ ਭਰਾ ਕੱਲ੍ਹ ਤੱਕ ਆਪਾਂ ਡਿਬੇਟ ਕਰਦੇ ਹਾਂ, ਔਰ ਅੱਜ ਗੱਲ ਹੋ ਗਈ ਹੈ। 3 ਸਾਲ ਦੇ ਵਿੱਚ ਐਕਸੀਅਨ ਡਰੇਨੇਜ ਉਹ ਆਪਣੇ ਏਜੰਡੇ ਤੇ ਨਾਲ ਲੋਹੇ ਦੀ ਖੜਾਈ ਕਰਨ ਲਈ ਉਹਨਾਂ ਨੇ ਕਿੰਨੇ ਬਿੱਲ ਬਣਾਏ, ਇਸ ਗੱਲ ਦਾ ਜਵਾਬ ਦੇਣਗੇ ਉਹ? ਮੈਂ ਅੱਜ ਸ਼ਾਮ ਤੱਕ ਉਹਨਾਂ ਐਕਸੀਅਨ ਡਰੇਨੇਜ ਦਾ ਨੰਬਰ ਲੱਭਣਾ ਔਰ ਸ਼ਾਮ ਨੂੰ ਜਦੋਂ ਆਪਾਂ ਵਾਰਡ 'ਚ ਫਿਰਨਾ, ਲਾਈਵ ਐਕਸੀਅਨ ਡਰੇਨੇਜ ਨੂੰ ਫੋਨ ਕਰਨਾ, ਸਰ, ਐਸਸੀ ਡਰੇਨੇਜ ਦਾ ਨੰਬਰ ਦੇ ਦਿਓ, ਤੁਸੀਂ ਆਪਣਾ ਨੰਬਰ ਦੇ ਦਿਓ, ਚੀਫ ਸਾਹਿਬ ਦਾ ਨੰਬਰ ਦੇ ਦਿਓ, ਸਾਰਿਆਂ ਨੂੰ ਲਾਈਵ ਲੈਣਾ ਔਰ ਲਾਸਟ ਤੇ ਤੁਹਾਡੇ ਨਾਲ ਗੱਲਬਾਤ ਤੋਂ ਬਾਅਦ ਐਮਐਲਏ ਸਾਹਿਬ ਨੂੰ ਲਾਈਵ ਲੈਣਾ। ਭਾਜੀ ਨੇ ਮੈਨੂੰ ਕੁਐਸਚਨ ਕੀਤਾ ਸੀਗਾ ਵੀ ਸੁੰਦਰਤਾ ਸ਼ਹਿਰ ਦੀ ਵਾਸਤੇ ਜਿਹੜੇ ਉਹ ਕਹਿੰਦੇ ਮੈਂ ਵਚਨਬੱਧ ਆ। ਮੈਂ ਕਿਹਾ ਸਿਰਫ ਉਹ ਵਚਨਬੱਧ ਹੀ ਆ।
ਵਚਨ ਹੀ ਰਹਿ ਜਾਂਦੇ ਆ ਜੀ।
ਵਚਨ ਹੀ। ਵਚਨ ਉਹ ਜਿਹੜੇ ਪੂਰੇ ਨਹੀਂ ਹੁੰਦੇ, ਵਾਅਦਾ ਉਹ ਜਿਹੜਾ ਕਦੀ ਵਫਾ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ।
ਉਹ ਵਚਨ ਹੀ ਕਰਦੇ ਆ। ਔਰ ਉਹ ਗੱਲਾਂ ਦਾ ਕੜਾਹ ਬਹੁਤ ਆ। ਮੈਨੂੰ ਗੱਲ ਪਰਸਨਲ ਕਰਨੀ ਪੈਂਦੀ ਹੈ। ਟ੍ਰੈਫਿਕ ਤੇ ਆਪਾਂ ਚੱਲੇ ਨਾ ਵੇਖਣ, ਟ੍ਰੈਫਿਕ ਦੀ ਮੇਰੇ ਕੋਲ ਸੱਤ ਖਬਰਾਂ ਪਈਆਂ, ਅਖਬਾਰਾਂ ਕੱਟੀਆਂ ਹੋਈਆਂ। ਸੱਤਵੀਂ ਖਬਰ ਕੀ ਸੀਗੀ? ਦੋ ਅਧਿਕਾਰੀ ਉਹਨਾਂ ਨੇ ਕੋਲ ਬਿਠਾਏ ਹੋਏ ਐਮਐਲਏ ਸਾਹਿਬ ਨੇ ਆਪਣੇ, ਟ੍ਰੈਫਿਕ ਦੀ ਖਬਰ ਲਵਾਈ ਹੈ ਬਈ ਐਮਐਲਏ ਸੋਹਲ ਸਾਹਿਬ ਅਧਿਕਾਰੀਆਂ ਨਾਲ ਟ੍ਰੈਫਿਕ ਦੇ ਸੁਧਾਰ ਬਾਰੇ ਮੀਟਿੰਗ ਕਰਦੇ ਹੋਏ। ਹੁਣ ਐਡੇ ਕਾਗਜ਼ ਨਾਲ ਟ੍ਰੈਫਿਕ ਰੁਕਦੀ? ਪਹਿਲਾਂ ਵੀ ਜਿਹੜੀਆਂ ਛੇ ਖਬਰਾਂ, ਉਹਨਾਂ ਨਾਲ ਕੋਈ ਖਬਰ ਤੇ ਅਸਰ ਹੋਇਆ? ਪਹਿਲਾਂ ਵੀ ਉਹਦੇ ਨਾਲ ਟ੍ਰੈਫਿਕ ਤੇ ਅਸਰ ਹੋਇਆ ਕੋਈ? ਟ੍ਰੈਫਿਕ ਤੇ ਅਸਰ ਹੋਊਗਾ ਜਿਹੜਾ ਕੋਈ ਬੰਦਾ ਚਾਹਵੇ। ਜਿਵੇਂ ਆਪਾਂ ਉੱਥੇ ਨੀਤੀ ਤੇ ਨੀਅਤ ਦੀ ਗੱਲ ਕੀਤੀ ਆ।
ਬਿਲਕੁਲ ਜੀ।
ਉਹਨਾਂ ਦੀ ਨੀਅਤ ਵਿੱਚ ਫਰਕ ਆ। ਮੈਂ ਬਲੇਮ ਲਾ ਰਿਹਾ ਪਰਸਨਲੀ। ਨੀਅਤ ਵਿੱਚ ਫਰਕ ਆ, ਇਸੇ ਕਰਕੇ ਨੀਤੀ ਨਹੀਂ ਬਣਦੀ, ਨੀਤੀ ਨਹੀਂ ਬਣਦੀ। ਲੋਕਾਂ ਦਾ ਜੀਵਨ ਪੱਧਰ ਦੇਖ ਲਓ। ਉਹ ਮੈਡਮ ਕੁਲਵੀਰ ਕੌਰ ਸੰਧੂ ਨੇ ਕਿੰਨੀਆਂ ਵਧੀਆ ਗੱਲਾਂ ਕੀਤੀਆਂ। ਪਾਰਟੀ ਕਿਸੇ ਦੀ ਪ੍ਰੇਜ਼ ਕੀਤੀ ਉਹਨਾਂ ਨੇ, ਬੰਦੇ ਦੀ ਐਡਮਿਨਿਸਟ੍ਰੇਸ਼ਨ ਦੀ ਗੱਲ ਕੀਤੀ ਹੈ ਨਾ, ਉਹ ਤੁਹਾਨੂੰ ਐਡਮਿਨਿਸਟ੍ਰੇਸ਼ਨ ਬਾਅਦ ਚ ਲੱਭੀ ਆ। ਚਲੋ 3 ਸਾਲ ਦੀ ਗੱਲ ਕਰ, ਬਾਕੀ ਜਿਹੜੇ ਬਿੱਲ ਕਿੰਨੇ ਬਣਾਏ ਤੁਹਾਨੂੰ ਮੈਂ ਕੱਲ੍ਹ ਵਿਖਾਤੇ ਸੀਗੇ।
ਬਿਲਕੁਲ।
ਔਰ ਉਹ ਆਹ ਸੜਕਾਂ ਦੀ ਵੀ ਗੱਲ ਕੀਤੀ ਆ, ਦੇਖ ਲਓ ਸੜਕਾਂ 2-2, 2.5-2.5 ਸਾਲ ਹੀ ਹੋਏ, ਕਿਉਂਕਿ ਉਹਦੇ ਵਿੱਚ ਨਗਰ ਕੌਂਸਲ ਇਨਵੋਲਵ ਹੁੰਦੀ ਆ। ਈਓ ਸਾਹਿਬ ਸੀਟ ਤੇ ਨਹੀਂ ਬਹਿੰਦੇ, ਦੁਬਾਰਾ ਫਿਰ ਕਹਿਣਾ ਪੈਂਦਾ। ਉਹ ਜਿਹੜਾ ਵੀ ਬੰਦੇ ਨੂੰ ਪੁੱਛਣ ਜਾਓ, ਕਹਿੰਦੇ ਜੀ ਵੜੈਚ ਸਾਹਿਬ ਨਹੀਂ ਆਏ। ਮੈਂ ਉਹ ਸਾਹਿਬ ਜੋ ਆ, ਨਹੀਂ ਆਏ। ਡੀਸੀ ਸਾਹਿਬ ਨੂੰ ਫੋਨ ਕਰੋ, ਕਹਿੰਦੇ ਮੈਂ ਦੇਖਦਾ, ਮੈਂ ਕਰਦਾ। ਤੇ ਜਿਹੜੇ ਨੋਡਲ ਅਫਸਰ ਲਾਏ ਆ।
ਕੁੰਦਰਾ ਸਾਹਿਬ, ਤੁਸੀਂ ਵੀ ਇਸ ਵਾਰਡ ਦੇ ਵਿੱਚ ਆਜ਼ਾਦ ਉਮੀਦਵਾਰ, ਤੁਸੀਂ ਵੀ ਚੋਣ ਲੜਦੇ ਪਏ ਜੋ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਭਾਜੀ ਦੀ ਵੀ ਇੰਨੇ ਚਿਰ ਤੋਂ ਆ ਵੇਖੋ ਤੁਸੀਂ ਇੱਧਰ ਦਾ ਮੌਕਾ ਵੇਖੋ ਕੀ ਹਾਲ ਬਣਿਆ ਪਿਆ ਵਾ। ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਸਾਡੀ ਸਰਕਾਰ ਰਹੀ ਕਾਂਗਰਸ ਦੀ, ਉਦੋਂ ਵੀ ਇਹ ਮੁੱਦਾ ਚੁੱਕਦੇ ਰਹੇ ਹਾਂ ਕਿ ਸਫਾਈ ਹੋਣੀ ਚਾਹੀਦੀ ਆ।
ਗੰਦਾ ਪਾਣੀ ਰੋਹੀ ਦੇ ਉੱਤੇ, ਬਾਰਿਸ਼ ਹੁੰਦੀ ਆ, ਸਮੈਲ ਆਉਂਦੀ ਆ, ਮੱਛਰ ਆਉਂਦਾ ਵਾ। ਪਿਛਲੇ 3 ਸਾਲ ਤੋਂ ਤੁਸੀਂ ਗਲੀਆਂ ਮੁਹੱਲਿਆਂ 'ਚ ਵੇਖੋ ਜਾ ਕੇ, ਆਹ ਸਾਰੀ ਰੋਹੀ ਚੈੱਕ ਕਰ ਲਓ ਸ਼ਾਮ ਨੂੰ ਤੁਸੀਂ। ਜੇ ਮੁਹੱਲੇ 'ਚ ਇੱਕ ਵੀ ਲਾਈਟ ਚੱਲਦੀ ਹੋਊਗੀ, ਉਹ ਸਿਰੇ ਤੋਂ ਲੈ ਕੇ ਤੇ ਉਹ ਸਿਰੇ ਤੱਕ।
ਮੈਂ ਰਾਤੀਂ ਵੇਖ ਕੇ ਗਿਆ।
ਤੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਵਿਖਾ ਸਕਦੇ ਹਾਂ, ਪਿਛਲੇ 3 ਸਾਲ ਤੋਂ ਆ ਮੈਡਮ ਖਲੋਤੇ, ਇਹਨਾਂ ਨੂੰ ਪੁੱਛੋ, ਰੋਡ ਤੇ ਲਾਈਟ ਬੰਦ ਹੋਣ ਦਿੱਤੀ? ਆ ਮੁੰਡਾ ਖਲੋਤਾ ਇਸੇ ਮੁਹੱਲੇ ਦਾ, ਇਸੇ ਗਲੀ ਦਾ। ਗਲੀ 'ਚ ਮਤਲਬ ਹੀ ਨਹੀਂ ਬੰਦ ਹੁੰਦੀ। ਅਗਲੇ ਦਿਨ ਫੋਨ, ਕੁੰਦਰਾ ਸਾਹਿਬ ਆਓ, ਅਸੀਂ ਕੋਲੋਂ ਆ ਕੇ ਕੋਲ ਖਲੋ ਕੇ ਲਾਈਟਾਂ ਲਵਾਉਂਦੇ ਰਹੇ ਆ। ਲੋਕਾਂ ਦੇ ਕਣਕਾਂ ਦੇ ਕਾਰਡ ਬਣਾਏ ਆ, ਕਈ ਕੱਟੇ ਗਏ ਆ, ਫਿਰ ਚਾਲੂ ਕਰਾਉਣ ਦੀ ਕੋਸ਼ਿਸ਼ ਰਹੂਗੀ ਇਸ ਐਤਕੀ। ਇੱਕ ਵਾਰੀ ਮੌਕਾ ਦਿੱਤਾ ਲੋਕਾਂ ਨੇ ਤੇ 5 ਸਾਲ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਇਸ ਵਾਰਡ ਦਾ ਵੱਧ ਤੋਂ ਵੱਧ ਸੁਧਾਰ ਕਰੀਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਅਸੀਂ ਵੋਟਾਂ ਪਾਈਆਂ ਤੇ ਬੰਦਾ ਕੋਈ ਕੰਮ ਕਰਨ ਆਇਆ ਵਾਰਡ।
ਠੀਕ ਹੈ, ਓਕੇ।
ਇੱਕ ਸਰ ਮੈਂ ਤੁਹਾਨੂੰ ਬੇਨਤੀ ਕਰਦਾ, ਉਹ ਖੰਭੇ ਤੇ ਜਿਹੜੀ ਵਰਡਿੰਗ ਲਿਖੀ ਨਾ, ਉਹ ਜਰਾ ਦਰਸ਼ਕਾਂ ਨੂੰ ਦਿਖਾਓ। ਰੋਹੀ ਦੇ ਕੰਢੇ ਤੇ ਕੂੜਾ ਸੁੱਟ ਕੇ ਆਪਣਾ ਕੂੜਾ ਨਾ ਕਰਾਓ। ਕੂੜਾ ਰੋਹੀ ਦੇ ਵਿੱਚ ਸੁੱਟੋ, ਨਹੀਂ ਤੇ ਗੰਦੀਆਂ ਗਾਲਾਂ ਪੂਰੇ ਮੁਹੱਲੇ ਵੱਲੋਂ ਕੈਮਰੇ ਦੀ ਵੀਡੀਓ ਪਾ ਕੇ ਪੂਰੀ ਤਰ੍ਹਾਂ। ਹੁਣ ਤੁਸੀਂ ਵੇਖੋ, ਲੋਕੀ ਆਪਣੇ ਪੱਧਰ ਤੇ ਕੀ ਕੀ ਯਤਨ ਕਰਦੇ ਆ।
ਪਰ ਆਹ ਵੇਖੋ ਹਾਲ।
ਕੂੜਾ ਸੁੱਟਿਆ ਜਾ ਰਿਹਾ ਵਾ। ਇੱਕ ਡੰਪ ਸੱਚਖੰਡ ਰੋਡ ਵਾਲੇ ਪਾਸੇ ਚੁੱਕਿਆ ਨਹੀਂ ਗਿਆ। ਨਵਾਂ ਡੰਪ ਰੋਹੀ ਦੇ ਕੰਢੇ ਕੰਢੇ ਪੈਦਾ ਹੋ ਗਿਆ।
ਅਸੀਂ ਡੰਪ ਪਿਛਲੀ ਵਾਰੀ ਇੱਕ ਡੰਪ ਗੰਗਾ ਮਾਤਾ ਸਕੂਲ ਦੇ ਬਾਹਰ ਪਿਛਲੇ 15-20 ਸਾਲ ਤੋਂ ਲੱਗਦਾ ਸੀ। ਉਹ ਚੁਕਾਇਆ ਹੈਗਾ ਨਹੀਂ। ਹੁਣ ਅੱਜ ਫਿਰ ਕੂੜੇ ਢੇਰ ਸ਼ੁਰੂ ਹੋ ਗਏ ਲੱਗਣੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਨਾ ਹੋਣ। ਜੇ ਮੌਕਾ ਮਿਲਿਆ ਸਾਨੂੰ, ਕਮੇਟੀ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ, ਤੇ ਅਸੀਂ ਹਰ ਮੁਹੱਲੇ ਦਾ ਕੰਮ ਉੱਥੋਂ ਤੱਕ ਪਹੁੰਚਾਵਾਂਗੇ, ਗੱਲ ਪਹੁੰਚਾਵਾਂਗੇ। ਐਮਐਲਏ ਦੀ ਨੌਲੇਜ 'ਚ ਲਿਆਇਆ ਜਾਊਗਾ, ਕਮੇਟੀ ਘਰ ਜਿਹੜਾ ਪ੍ਰਧਾਨ ਬੈਠੂ ਉਹਦੀ ਨੌਲੇਜ 'ਚ ਲਿਆਇਆ ਜਾਊਗਾ ਕਿ ਇਹ
ਐਮਐਲਏ ਸਾਹਿਬ ਤੇ ਹਰ ਕਿੰਨੇ ਜਦੋਂ ਵੀ ਕੋਈ ਕਾਨਫਰੰਸ ਹੁੰਦੀ ਆ ਜਾਂ ਕਿ ਕੋਈ ਵੀ ਕਿਤੇ ਉਦਘਾਟਨ ਕਰਦੇ ਨੇ, ਉਹ ਤੇ ਇਹੋ ਕਹਿੰਦੇ ਨੇ ਕਿ ਸ਼ਹਿਰ ਦੀ ਸੁੰਦਰਤਾ ਵਾਸਤੇ ਹਰ ਹੀਲੇ ਪ੍ਰਬੰਧ ਕੀਤੇ ਜਾਣਗੇ।
ਸਰ, ਸੁੰਦਰਤਾ ਦਿਖਦੀ ਪਈ ਲੋਕਾਂ ਨੂੰ।
ਸੁੰਦਰਤਾ ਤੁਹਾਨੂੰ ਸਰ ਦਿਖਾਤੀ ਮੈਂ ਆਪ ਨਾਲ ਜਾ ਕੇ।
2 ਤਰੀਕ ਨੂੰ ਲੋਕਾਂ ਨੇ ਸੁੰਦਰ ਕਰ ਦੇਣਾ। ਲੋਕਾਂ ਨੇ ਮਨ ਬਣਾਏ ਹੋਏ ਆ, ਲੋਕਾਂ ਨੇ ਬਸ ਵੇਟ ਕਰਦੇ ਪਏ ਐਤਵਾਰ ਦੀ।
ਠੀਕ ਹੈ ਜੀ।
7 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਲੋਕਾਂ ਨੇ ਉਹਨਾਂ ਨੇ ਸੁੰਦਰ ਕਰ ਦੇਣਾ ਇਸ ਵਾਰਡ।
ਠੀਕ ਹੈ।
ਧੰਨਵਾਦ ਭਾਈ।
ਧੰਨਵਾਦ।
ਸ਼ੁਕਰੀਆ ਭਾਈ, ਸ਼ੁਕਰੀਆ।